ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਫੇਰ ਸੋਹਣੇ ਸੋਹਣੇ ਪਿਓਰ ਕਾਟਨ ਦੇ ਨਾਲ ਬਹੁਤ ਹੀ ਪਿਆਰਾ ਲਾਈਟ ਲਾਈਟ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਜੀ। ਜਿਵੇਂ ਦੀ ਅੱਗੇ ਮੌਸਮ ਆਉਣੀ ਹੈ ਗਰਮੀਆਂ, ਉਵੇਂ ਹੀ ਤੁਹਾਡੇ ਵਾਸਤੇ ਕੂਲ ਕੂਲ ਸੋਹਣੇ ਸੋਹਣੇ ਸੂਟ ਲੈ ਕੇ ਆਏ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਐਂਡ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਰਿਕੁਐਸਟ ਹੈ, ਤੁਸੀਂ ਬਹੁਤ ਪਿਆਰ ਕਰ ਰਹੇ ਆ, ਮੈਂ ਵੀ ਤੁਹਾਨੂੰ ਤੁਹਾਡੇ ਨਾਲੋਂ ਜ਼ਿਆਦਾ ਪਿਆਰ ਕਰਦੀ ਹਾਂ, ਇਸ ਲਈ ਪੂਰੇ ਹੱਕ ਨਾਲ ਕਹਿ ਰਹੀ ਹਾਂ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਮਹਿਰੂਨ ਕਲਰ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ। ਪੰਜ ਮੀਟਰ ਪਿਓਰ ਕਾਟਨ ਦਾ ਤੁਹਾਨੂੰ ਕੱਪੜਾ ਮਿਲੂਗਾ ਜੀ, ਢਾਈ ਮੀਟਰ ਦੀ ਸ਼ਰਟ ਮਿਲੂਗੀ, ਢਾਈ ਮੀਟਰ ਦੀ ਬਾਟਮ ਮਿਲੂਗੀ, ਢਾਈ ਮੀਟਰ ਦਾ ਹੀ ਨਾਲ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਇੱਕ ਹਜ਼ਾਰ ਪੰਜਾਹ। ਪਿਓਰ ਕਾਟਨ ਹੈ ਜੀ, ਜਿਹਨੂੰ ਪਿਓਰ ਕਾਟਨ ਕਹਿੰਦੇ ਆ, ਕੋਈ ਵੀ ਇਹਦੇ ਵਿੱਚ ਮਿਕਸਅਪ ਨਹੀਂ ਹੈਗਾ। ਸੂਟ ਦੀ ਲੁੱਕ ਬਣ ਕੇ ਬਹੁਤ ਹੀ ਪਿਆਰੀ ਆਉਣੀ ਹੈ ਜੀ। ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਬਲੈਕ ਕਲਰ। ਬਲੈਕ ਕਲਰ ਕੰਪਲਸਰੀ ਸਾਰਿਆਂ ਦਾ ਹੀ ਜੀ ਇਹ ਫੇਵਰਟ ਹੁੰਦਾ ਜੀ, ਸਾਰਿਆਂ ਦਾ ਹੀ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਤੇ ਬਹੁਤ ਸਰਦਾਰੀ ਕਲਰ ਹੈ। ਪੈਰਟ ਕਲਰ ਚੈੱਕ ਕਰੋ ਜੀ, ਇੰਨਾ ਪਿਆਰਾ ਵਾਈਟ ਕਲਰ ਦਾ ਇਹਦੇ ਤੇ ਵਰਕ ਹੋਇਆ ਵਾ। ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਪ੍ਰਾਈਜ਼ ਹੈਗਾ ਇੱਕ ਹਜ਼ਾਰ ਪੰਜਾਹ, ਲਿਮਟਿਡ ਸਟਾਕ ਹੈ ਜੀ। ਦੁਬਾਰਾ ਤੇ ਸਟਾਕ ਆਵੇ ਨਾ ਆਵੇ ਇਹ ਕੋਈ ਪੱਕਾ ਨਹੀਂ ਹੁੰਦਾ ਜੀ, ਇਸ ਕਰਕੇ ਜੀ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ। ਅਗਲੇ ਸੂਟ ਚੈੱਕ ਕਰੋ ਜੀ, ਕੈਂਬਰਿਕ ਕਾਟਨ ਦੇ ਸੂਟ ਹੈ ਜੀ, ਥਾਨ ਵਾਲਾ ਕੱਪੜਾ, ਪੰਜ ਮੀਟਰ ਦੀ ਕੱਟ ਤੁਹਾਨੂੰ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਛੇ ਸੌ ਪੱਚੀ ਰੁਪਿਆ, ਛੇ ਸੌ ਪੱਚੀ ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ ਉਹਦੇ ਤੇ ਤੁਸੀਂ ਟਿਕ ਲਾ ਕੇ ਸਾਨੂੰ ਭੇਜ ਸਕਦੇ ਆ, ਸੂਟ ਤੁਹਾਡੇ ਘਰ ਤੱਕ ਪਹੁੰਚੂਗਾ ਜੀ ਵਿਦ ਸ਼ਿਪਿੰਗ ਛੇ ਸੌ ਪੱਚੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ। ਉਹ ਬਰੀਕ ਬੂਟੀ ਦਾ ਸੀਗਾ ਜੀ, ਇਹ ਫਲਾਵਰ ਵਾਲਾ, ਇਹਦਾ ਰੇਟ ਵੀ ਹੈਗਾ ਛੇ ਸੌ ਰੁਪਈਆ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਲੈਕ ਬਾਟਮ ਨਾਲ ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ। ਪਿਓਰ ਕਾਟਨ ਦਾ ਬਾਟਮ ਤੇ ਤੁਹਾਨੂੰ ਵਰਕ ਮਿਲੂਗਾ, ਦੁਪੱਟਾ ਤੁਹਾਨੂੰ ਸ਼ਿਫੋਨ ਦਾ ਟਾਈ ਐਂਡ ਡਾਈ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਪੰਜਾਹ, ਅੱਠ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ ਪਲੀਜ਼, ਫਿਰ ਸਟਾਕ ਖਤਮ ਹੋ ਜਾਂਦਾ ਜੀ। ਜਿਹੜੀਆਂ ਮੇਰੀਆਂ ਭੈਣਾਂ ਨੂੰ ਸੂਟਾਂ ਦੀ ਨੀਡ ਹੈ, ਗਰਮੀਆਂ ਦੀ ਸ਼ਾਪਿੰਗ ਤੁਸੀਂ ਘਰ ਬੈਠੇ ਆਰਾਮ ਨਾਲ ਤੁਸੀਂ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਕਲਰ ਆਪਸ਼ਨ ਚੈੱਕ ਕਰੀ ਜਾਓ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸਾਢੇ ਅੱਠ ਸੌ ਰੁਪਈਆ। ਅਗਲੇ ਮਹੀਨੇ ਤੋਂ ਜੀ ਐਦਾਂ ਦੇ ਸੂਟ ਹੀ ਸੋਹਣੇ ਲੱਗਣੇ ਆ ਵਾਈਟ ਵਾਈਟ ਟੋਨ 'ਚ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਆ ਆਪਣੇ ਇੰਡੀਆ 'ਚ ਖਾਸ ਤੌਰ 'ਤੇ। ਉਸ ਤੋਂ ਬਾਅਦ ਜੀ ਉਸ ਤੋਂ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ। ਢਾਈ ਮੀਟਰ ਦੀ ਇੱਕ ਪਝੱਤਰ ਤੁਹਾਨੂੰ ਬੜੇ ਪਨੇ ਦੀ ਸ਼ਰਟ ਮਿਲੂਗੀ, ਢਾਈ ਮੀਟਰ ਦੀ ਬਾਟਮ ਮਿਲੂਗੀ, ਢਾਈ ਮੀਟਰ ਦਾ ਨਾਲ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ ਨੌ ਸੌ ਰੁਪਿਆ। ਨੌ ਸੌ ਰੁਪਏ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਸੂਟ ਮਿਲੂਗਾ ਜੀ। ਬੜੇ ਪਨੇ ਦਾ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਕਾਲ ਕਰਕੇ ਆਪਣਾ ਸੂਟ ਬੁੱਕ ਕਰ ਸਕਦੇ ਆ ਜੀ। ਬਹੁਤ ਹੀ ਪਿਆਰਾ ਪਿਆਰਾ ਜਿਹਾ ਸੂਟ ਮਿਲੂਗਾ ਜੀ। ਕਲਰ ਚੈੱਕ ਕਰੋ ਜੀ, ਕਲਰ ਆਪਸ਼ਨ ਬਹੁਤ ਹੈ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹਦੀ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਸੈਂਡ ਕਰਕੇ payment Google Pay, Paytm, cash on delivery ਨਹੀਂ ਹੈਗੀ ਜੀ। ਤੁਹਾਨੂੰ ਅਸੀਂ ਬਾਰ-ਬਾਰ ਦੱਸਦੇ ਹਾਂ ਜੀ, ਤੁਸੀਂ ਕੈਸ਼ ਔਨ ਡਿਲੀਵਰੀ ਬਾਰੇ ਪੁੱਛਿਆ ਹੀ ਨਾ ਕਰੋ ਜੀ, ਇਹ ਤਾਂ ਹੈ ਉਹ ਨਹੀਂ। ਇਸ ਕਰਕੇ ਅਸੀਂ ਕਦੇ ਵੀ ਇਹ ਚਾਂਸ ਨਹੀਂ ਲੈਂਦੇ ਕਿ ਅਸੀਂ ਤੁਹਾਨੂੰ ਚੱਕਰ ਵਿੱਚ ਕਰੀਏ ਕੈਸ਼ ਔਨ ਡਿਲੀਵਰੀ ਆ ਤੁਹਾਨੂੰ। ਬਸ ਸਾਡਾ ਤਾਂ ਇਹ ਹੈ ਜੀ, ਗੂਗਲ ਪੇ, ਪੇਟੀਐਮ ਕਰੋ, ਸੂਟ ਦਾ ਸਕਰੀਨਸ਼ਾਟ ਭੇਜੋ, ਆਪਣਾ ਐਡਰੈਸ ਸੈਂਡ ਕਰੋ ਤੇ ਸੂਟ ਤੁਹਾਡੇ ਘਰ ਤੱਕ ਚਲੇ ਜਾਊਗਾ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਓਨਲੀ ਨੌ ਸੌ ਵਿਦ ਦੁਪੱਟਾ। ਕਾਟਨ ਐਨੀ ਪਿਆਰੀ ਹੈ ਜੀ, ਕਿਆ ਕਹਿਣੇ, ਸੂਟ ਐਨੇ ਪਿਆਰੇ ਲੱਗਣਗੇ ਵੇਅਰ ਕਰੇ ਵੇ। ਉਤੋਂ ਦੁਪੱਟਾ ਦੇਖੋ ਜੀ, ਕਿੰਨਾ ਜ਼ਿਆਦਾ ਫੈਂਸੀ ਰੈਡੀ ਕਰਿਆ ਨਾਲ। ਬਹੁਤ ਹੀ ਪਿਆਰੇ ਪਿਆਰੇ ਕਲਰ ਲੈ ਕੇ ਆਉਂਦੇ ਜੀ। ਗਰਮੀ ਦੀ ਸਟਾਰਟਿੰਗ ਵਿੱਚ ਬਹੁਤ ਪਿਆਰੇ ਪਿਆਰੇ ਤੁਹਾਡੇ ਲਈ ਸੂਟ ਲੈ ਕੇ ਆਉਂਦੇ ਆ ਜੀ। ਸੰਡੇ ਸੇਲ, ਸੰਡੇ ਸੇਲ ਹੁੰਦੀ ਹੈ ਜੀ ਸਾਡੀ ਹਰ ਸੰਡੇ। ਤੁਸੀਂ ਸੰਡੇ ਵਾਲੀ ਵੀਡੀਓ ਜ਼ਰੂਰ ਦੇਖਿਆ ਕਰੋ। ਕਈ ਮੇਰੀਆਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੀਆਂ, ਤਾਂ ਕਰਕੇ ਤੁਹਾਡੇ ਕੋਲ ਵੀਡੀਓ ਨਹੀਂ ਆਉਂਦੀ। ਹਰ ਸੰਡੇ ਜੀ ਅਸੀਂ ਜਿਵੇਂ ਸਿੰਗਲ ਪੀਸ ਬਚ ਗਿਆ, ਦੋ ਪੀਸ ਬਚ ਗਏ, ਉਹਨਾਂ ਨੂੰ ਅਸੀਂ ਆਫ ਵਿੱਚ ਕੱਢ ਦਿੰਦੇ ਹਾਂ। ਇਸ ਕਰਕੇ ਉਹਦਾ ਵੀ ਜ਼ਰੂਰ ਲਾਹਾ ਲਿਆ ਕਰੋ। ਬਹੁਤ ਹੀ ਪਿਆਰੇ ਪਿਆਰੇ ਕਾਟਨ ਦੇ ਸੂਟ ਜੀ। ਇੱਕ ਪਝੱਤਰ ਤੁਹਾਨੂੰ ਸ਼ਰਟ ਦਾ ਕੱਪੜਾ ਮਿਲੂਗਾ ਜੀ, ਢਾਈ ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ, ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਸ ਹੈਗਾ ਜੀ ਨੌ ਸੌ ਰੁਪਈਆ, ਨੌ ਸੌ ਰੁਪਈਆ ਸੂਟ ਦਾ ਪ੍ਰਾਈਸ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ, ਕੋਈ ਵੀ ਰਹਿ ਨਾ ਜਾਵੇ ਜੀ, ਕਿਉਂਕਿ ਕਈ ਮੇਰੀ ਭੈਣਾਂ ਦੇ ਸਟਾਕ ਲੰਘੇ ਤੋਂ ਪਿੱਕ ਆਉਂਦੀ ਹੈ ਸਾਨੂੰ ਜੀ। ਜਦ ਸਟਾਕ ਸਾਡੇ ਕੋਲ ਖਤਮ ਹੋ ਜਾਂਦਾ ਜੀ, ਫਿਰ ਅਸੀਂ ਕੁਛ ਨਹੀਂ ਕਰ ਸਕਦੇ, ਕਿਉਂਕਿ ਜਦ ਸਟਾਕ ਦੁਬਾਰਾ ਤੇ ਆਉਣ ਦੇ ਕੋਈ ਚਾਂਸ ਨਹੀਂ ਹੁੰਦੇ ਜੀ। ਕਈ ਵਾਰ ਉਹੀ ਸੂਟ ਬਾਰ-ਬਾਰ ਰਿਪੀਟ ਹੋਈ ਜਾਂਦੇ ਹੁੰਦੇ ਆ, ਕਈ ਵਾਰ ਉਹ ਸੂਟ ਦੁਬਾਰਾ ਤੇ ਆਉਂਦੇ ਨਹੀਂ। ਇਸ ਕਰਕੇ ਜੇ ਤੁਹਾਡਾ ਮਨ ਹੁੰਦਾ, ਤੁਸੀਂ ਇਹਦੇ ਵਿੱਚੋਂ ਹੀ ਸੂਟ ਚੁਕਵਾ ਕੇ ਰਖਾ ਲਿਆ ਕਰੋ ਜੀ। ਸੂਟ ਬੜੇ ਹੀ ਪਿਆਰੇ ਆ ਜੀ, ਪਿਓਰ ਕਾਟਨ ਹੈ, ਕੈਂਬਰਿਕ ਕਾਟਨ ਹੈ, ਕੋਈ ਇਹਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੁੰਦੀ। ਪਰ ਕਈ ਮੇਰੀਆਂ ਭੈਣਾਂ ਕੰਪਲਸਰੀ ਲਾਈਨਿੰਗ ਲਵਾਉਂਦੀਆਂ ਹੀ ਲਵਾਉਂਦੀਆਂ, ਕਿਉਂਕਿ ਮੈਂ ਖੁਦ ਵੀ ਆਪਣੇ ਸੂਟ ਥੱਲੇ ਹਮੇਸ਼ਾ ਲਾਈਨਿੰਗ ਲਾਉਂਦੀ ਹਾਂ। ਮਤਲਬ ਕਹਿ ਲਓ, ਪਤਾ ਨਹੀਂ ਕਿਉਂ ਆਦਤ ਕਹਿ ਲਓ, ਕੁਛ ਕਹਿ ਲਓ, ਲਾਈਨਿੰਗ ਨਾਲ ਹੀ ਸਨ ਮੈਨੂੰ ਸੂਟ ਵਧੀਆ ਲੱਗਦਾ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ ਨੌ ਸੌ ਵਿੱਚ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਪਿਓਰ ਗਜਾ ਕਾਟਨ ਹੈ ਜੀ। ਗਜਾ ਕਾਟਨ, ਇਹ ਕਾਟਨ ਐਵੇਂ ਦੀ ਹੁੰਦੀ ਹੈ ਨਾ ਜੀ, ਬਹੁਤ ਪਿਆਰੀ ਜੀ। ਜਿਵੇਂ ਇਹਦੇ ਤੇ ਥੋੜ੍ਹਾ ਜਿਹਾ ਤੁਹਾਨੂੰ ਇੱਦਾਂ ਲੱਗੂਗਾ ਜਿਵੇਂ ਅਸੀਂ ਗ੍ਰੇਸ ਕਾਟਨ ਪਾਇਆ ਵਾ ਜੀ, ਹੈ ਨਾ। ਪਰ ਇਹ ਤੁਹਾਨੂੰ ਸੂਟ ਮਿਲੂਗਾ ਡਿਜੀਟਲ ਪ੍ਰਿੰਟ, ਬਾਟਮ ਤੁਹਾਨੂੰ ਕਾਟਨ ਦੀ ਮਿਲੂਗੀ, ਦੁਪੱਟਾ ਤੁਹਾਨੂੰ ਪਿਓਰ ਮਸਲੀਨ ਦਾ ਮਿਲੂਗਾ, ਦੁਪੱਟਾ ਤੁਹਾਨੂੰ ਪੂਰਾ ਖੁੱਲ੍ਹਾ ਡੁੱਲਾ ਮਿਲੂਗਾ ਜੀ। ਬਹੁਤ ਹੀ ਪਿਆਰਾ ਸੂਟ ਹੈ।
ਪ੍ਰਾਈਜ਼ ਹੈਗਾ ਜੀ ਓਨਲੀ ਚੌਦਾਂ ਸੌ ਪੰਜਾਹ, ਚੌਦਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਬਹੁਤ ਪਿਆਰੇ ਆ, ਚੈੱਕ ਕਰੀ ਜਾਓ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸੂਟ ਦਾ ਪ੍ਰਾਈਜ਼ ਹੈਗਾ ਚੌਦਾਂ ਸੌ ਪੰਜਾਹ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਇਸੇ ਨੰਬਰ ਤੇ ਤੁਸੀਂ ਕਾਲ ਵੀ ਕਰ ਸਕਦੇ ਆ ਤੇ ਮੈਸੇਜ ਵੀ ਭੇਜ ਸਕਦੇ ਆ ਆਪਣਾ ਆਰਡਰ ਬੁੱਕ ਕਰਨ ਲਈ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਵੇਂ ਤੁਸੀਂ ਇੱਕ ਇੱਕ ਆਰਡਰ ਇਹ ਵੀਡੀਓ 'ਚ ਲੈ ਲਿਆ, ਇੱਕ ਅਗਲੀ 'ਚੋਂ ਲੈ ਲਿਆ, ਤੁਸੀਂ ਸੂਟ ਇੱਦਾਂ ਆਪਣੀ ਚੁਕਵਾ ਕੇ ਰਖਾ ਕੇ ਇਕੱਠਾ ਪਾਰਸਲ ਮੰਗਾ ਸਕਦੇ ਆ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਜ਼ਰੂਰਤ ਹੁੰਦੀ ਆ, ਨਾਲ ਦੀ ਨਾਲ ਪਿੱਕਾਂ ਸੈਂਡ ਕਰਿਆ ਕਰੋ। ਇਹ ਨਾ ਸੋਚਿਆ ਕਰੋ ਵੀ ਅਗਲੀ ਵੀਡੀਓ 'ਚ ਦੇਖੂਗੇ। ਜੇ ਤੁਹਾਨੂੰ ਇਸ ਵੀਡੀਓ 'ਚ ਕੋਈ ਪਸੰਦ ਆਉਂਦਾ ਤਾਂ ਉਹ ਸੂਟ ਚੱਕ ਲਓ, ਉਹ ਤੇ ਅਗਲੀ 'ਚੋਂ ਆਉਂਦਾ ਉਹ ਚੱਕ ਲਓ, ਪਰ ਆਪਣਾ ਪਾਰਸਲ ਇਕੱਠਾ ਕਰਵਾ ਲਓ, ਕੋਈ ਚੱਕਰ ਨਹੀਂ ਜੀ, ਠੀਕ ਹੈ। ਆਲ ਇੰਡੀਆ ਸ਼ਿਪਿੰਗ ਫ੍ਰੀ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਤੇ ਕਲਰ ਨਾਲ ਦੀ ਨਾਲ ਤੁਸੀਂ ਚੈੱਕ ਕਰਿਓ। ਇਹਨਾਂ ਵਿੱਚੋਂ ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਕਲਰ ਤੁਸੀਂ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ, ਬਹੁਤ ਪਿਆਰੇ ਪਿਆਰੇ ਸੂਟਾਂ ਦੇ ਕਲਰ ਹੈ। ਸੂਟਾਂ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਂਦੀ ਹੈ ਜੀ। ਸਾਡਾ ਬੁਟੀਕ ਹੈ, ਅਸੀਂ ਖੁਦ ਇਹ ਸੂਟ ਸਟਿਚ ਕਰਦੇ ਹਾਂ। ਕਈ ਕਸਟਮਰ ਮੇਰੇ ਕੋਲੋਂ ਲੈ ਕੇ ਮੇਰੇ ਕੋਲੋਂ ਹੀ ਸਟਿਚ ਕਰਵਾਉਂਦੇ ਆ। ਸੂਟਾਂ ਦੀ ਲੁੱਕ ਬਹੁਤ ਵਧੀਆ ਆਉਂਦੀ ਆ। ਬਾਕੀ ਜੀ ਤੁਹਾਡੇ ਟੇਲਰ ਪਰ ਡਿਪੈਂਡ ਕਰਦਾ ਕਿ ਤੁਹਾਡਾ ਟੇਲਰ ਤੁਸੀਂ ਕਿਵੇਂ ਦਾ ਰੱਖਿਆ ਹੋਇਆ। ਉਹਦੇ ਬਾਅਦ ਜੀ ਅਗਲੀ ਸੂਟ ਚੈੱਕ ਕਰੋ, ਬਹੁਤ ਹੀ ਪਿਆਰੇ ਤੁਹਾਨੂੰ ਸੂਟ ਮਿਲਣਗੇ। ਡਿਜੀਟਲ ਪ੍ਰਿੰਟ ਸੂਟ ਹੈ ਜੀ। ਸੂਟਾਂ ਦੀ ਲੁੱਕ ਬਹੁਤ ਹੀ ਸਰਦਾਰੀ ਹੈ ਜੀ। ਕਾਟਨ ਦੇ ਸੂਟ ਹੈ ਜੀ। ਇਹਨਾਂ ਸੂਟਾਂ ਦੇ ਦੁਪੱਟੇ ਚੈੱਕ ਕਰੋ ਇੱਕ ਵਾਰੀ, ਕਿੰਨੇ ਸੋਹਣੇ ਤੁਹਾਨੂੰ ਖੁੱਲੇ ਡੁੱਲੇ ਦੁਪੱਟੇ ਮਿਲਣਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਸਾਢੇ ਚੌਦਾਂ ਸੌ ਰੁਪਈਆ, ਸਾਢੇ ਚੌਦਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਜੇ ਸੂਟ ਹੈ ਜੀ, ਬਹੁਤ ਸੋਹਣੇ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸਾਢੇ ਚੌਦਾਂ ਸੌ ਰੁਪਈਆ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੀ ਨੰਬਰ ਤੇ ਤੁਸੀਂ ਸਾਨੂੰ ਸੂਟਾਂ ਦੀਆਂ ਪਿੱਕਾਂ ਸੈਂਡ ਕਰ ਸਕਦੇ ਆ ਤੇ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਲੈ ਸਕਦੇ ਆ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਚੈੱਕ ਕਰੋ ਜੀ। ਕੋਟੇ ਦਾ ਤੁਹਾਨੂੰ ਸੂਟ ਮਿਲੂਗਾ, ਕੋਟੇ ਦਾ ਹੀ ਦੁਪੱਟਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸਾਢੇ ਬਾਰਾਂ ਸੌ ਰੁਪਈਆ। ਸਾਢੇ ਬਾਰਾਂ ਸੌ ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਬਹੁਤ ਹੀ ਪਿਆਰਾ ਕੋਟੇ ਦਾ ਸੂਟ ਹੈ ਜੀ, ਕੋਟੇ ਦਾ ਹੀ ਦੁਪੱਟਾ ਹੈ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਕਲਰ ਆਪਸ਼ਨ ਚੈੱਕ ਕਰ ਲਓ ਜੀ, ਕਿੰਨੇ ਪਿਆਰੇ ਆ ਜੀ। ਬਹੁਤ ਹੀ ਸੋਹਣੇ ਸੋਹਣੇ ਜੇ ਕਲਰ ਹੈ ਜੀ। ਆਈਸਕ੍ਰੀਮ ਚਾਰਟ ਹੈ, ਲਾਈਟ ਡਾਰਕ ਤੁਹਾਨੂੰ ਦੋਨੋਂ ਤਰ੍ਹਾਂ ਦੇ ਸੂਟ ਮਿਲ ਜਾਣਗੇ ਜੀ। ਜਿਹੜਾ ਸੂਟ ਤੁਹਾਡੇ ਪਸੰਦ ਆਉਂਦਾ ਜੀ, ਨਾਲ ਦੀ ਨਾਲ ਪਿੱਕ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਹੀ ਪਿਆਰੇ ਤੁਹਾਨੂੰ ਕੋਟੇ ਦੇ ਸੂਟ ਮਿਲਣਗੇ ਜੀ। ਕਲਰ ਆਪਸ਼ਨ ਚੈੱਕ ਕਰੋ ਜੀ, ਕਿੰਨੇ ਜ਼ਿਆਦਾ ਸੋਹਣੇ ਆ ਤੇ ਕਿੰਨੇ ਹੀ ਪਿਆਰੇ ਪਿਆਰਾ ਇਹਦੇ ਤੇ ਵਰਕ ਹੋਇਆ ਵਾ ਜੀ। ਕੋਟੇ ਦਾ ਹੀ ਸੂਟ ਮਿਲੂਗਾ, ਕੋਟੇ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ, ਬਹੁਤ ਹੀ ਪਿਆਰਾ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਲੈਕ ਕਲਰ ਦਾ, ਬਹੁਤ ਹੀ ਜ਼ਿਆਦਾ ਕਲਰ ਦਾ ਮੰਡਾਲ ਸਿਲਕ ਦਾ ਸੂਟ ਹੈ ਜੀ। ਬਹੁਤ ਹੀ ਪਿਆਰਾ ਜੀ, ਬਹੁਤ ਸੋਹਣਾ ਬਲੈਕ ਕਲਰ ਹੈ ਜੀ। ਮੰਡਾਲ ਸਿਲਕ, ਮੰਡਾਲ ਸਿਲਕ ਦੀ ਉਹ ਤੁਹਾਨੂੰ ਬਾਟਮ ਮਿਲੂਗੀ, ਵਿਸਕੋਸ ਮੰਡਾਲ ਡਿਜੀਟਲ ਪ੍ਰਿੰਟ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ ਸੋਲਾਂ ਸੌ ਰੁਪਈਆ, ਸੋਲਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਮੰਡਾਲ ਦਾ ਸੂਟ ਹੈ ਜੀ, ਬਹੁਤ ਸੋਹਣਾ। ਕਲਰ ਆਪਸ਼ਨ ਚੈੱਕ ਕਰੋ ਜੀ, ਇੱਕ ਸਿੰਗਲ ਪੀਸ ਹੈ ਆ ਬਲੈਕ ਕਲਰ ਦਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਸੂਟ ਦੇ ਕਿਆ ਕਹਿਣੇ। ਇਹਦੇ ਵਿੱਚ ਦੂਸਰਾ ਥੋੜਾ ਡਿਜ਼ਾਈਨਿੰਗ ਦਾ ਫਰਕ ਹੈ ਜੀ, ਬਲੈਕ ਹੀ ਕਲਰ ਹੈ ਜੀ। ਬਹੁਤ ਸੋਹਣੇ ਸੋਹਣੇ ਬਲੈਕ ਕਲਰ ਹੈ, ਚੈੱਕ ਕਰੀ ਜਾਓ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਸੋਹਣੇ ਪ੍ਰਿੰਟ ਸੂਟ, ਪ੍ਰਿੰਟ ਸੂਟ ਹੈ ਜੀ, ਬਹੁਤ ਸੋਹਣੇ। ਕੈਂਬਰਿਕ ਕਾਟਨ ਦਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਛੇ ਸੌ ਪੱਚੀ। ਛੇ ਸੌ ਪੱਚੀ ਵਿੱਚ ਤੁਹਾਨੂੰ ਬਹੁਤ ਪਿਆਰਾ ਕਾਟਨ ਦਾ ਸੂਟ ਮਿਲੂਗਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਛੇ ਸੌ ਪੱਚੀ। ਛੇ ਸੌ ਪੱਚੀ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਬਹੁਤ ਹੀ ਪਿਆਰਾ ਸੂਟ ਮਿਲੂਗਾ ਜੀ। ਕੈਂਬਰਿਕ ਕਾਟਨ ਸੂਟ ਹੈ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਕਾਟਨ ਦੇ ਸੂਟ ਹੈ ਜੀ। ਸੂਟਾਂ ਦੇ ਕਿਆ ਕਹਿਣੇ, ਕਲਰਾਂ ਦੇ ਕਿਆ ਕਹਿਣੇ। ਨਾਲ ਆਫ ਵਾਈਟ ਕਲਰ ਦੀਆਂ ਬਾਟਮ ਹੈ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਤੁਸੀਂ ਬਾਏ ਕਰੋ ਜੀ। ਕਲਰ ਚੈੱਕ ਕਰੀ ਜਾਓ, ਕੰਟਰਾਸਟ ਚੈੱਕ ਕਰੀ ਜਾਓ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ ਕੈਂਬਰਿਕ ਕਾਟਨ ਦੇ। ਕਲਰ ਇੰਨੇ ਪਿਆਰੇ ਆ। ਕਈ ਵਾਰ ਜੀ ਆਪਣੇ ਕੋਲ ਕੋਈ ਦੁਪੱਟਾ ਪਿਆ ਹੁੰਦਾ, ਆਪਾਂ ਉਹਦੇ ਨਾਲ ਆਰਾਮ ਨਾਲ ਮੈਚ ਕਰ ਸਕਦੇ ਆ। ਆਫ ਵਾਈਟ ਵਾਈਟ ਦੁਪੱਟਾ ਤਾਂ ਆਲਰੇਡੀ ਸਾਰਿਆਂ ਕੋਲੇ ਹੁੰਦਾ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਕਲਰ ਚੈੱਕ ਕਰੀ ਜਾਓ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਬਹੁਤ ਹੀ ਪਿਆਰੇ ਪਿਆਰੇ ਕੈਂਬਰਿਕ ਕਾਟਨ ਦੇ ਸੂਟ ਹੈ ਜੀ, ਚੈੱਕ ਕਰੀ ਜਾਓ ਨਾਲ ਦੀ ਨਾਲ। ਪ੍ਰਿੰਟਿੰਗ ਕਿੰਨੀ ਪਿਆਰੀ ਆ, ਸੂਟਾਂ ਦੇ ਕਲਰ ਬਹੁਤ ਪਿਆਰੇ ਆ। ਜਿਹੜਾ ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਸੂਟ ਰੱਖੇ ਗਏ ਆ ਜੀ। ਸੂਟ ਐਦਾਂ ਨਹੀਂ ਹੈ ਵੀ ਡਾਰਕ ਹੀ ਲਿਆਂਦੇ ਜਾਂ ਲਾਈਟ ਹੀ ਲਿਆਂਦੇ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਤੁਸੀਂ ਬਾਏ ਕਰੋ ਜੀ। ਸੋਹਣੇ ਸੋਹਣੇ ਕੂਲ ਕੂਲ ਸੂਟ ਪਾਓ ਜੀ। ਕੈਂਬਰਿਕ ਕਾਟਨ ਦਾ ਸੂਟ, ਬਹੁਤ ਹੀ ਪਿਆਰੇ ਪਿਆਰੇ ਜੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਕਲਰ ਚੈੱਕ ਕਰੀ ਜਾਓ ਜੀ, ਕਿੰਨੇ ਪਿਆਰੇ ਆ। ਕਲਰ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ। ਇੰਨੇ ਸੋਹਣੇ ਸੋਹਣੇ ਤੁਹਾਡੇ ਲਈ ਸੂਟ ਤੇ ਕਲਰ ਲੈ ਕੇ ਆਉਂਦੇ ਆ। ਬਹੁਤ ਹੀ ਪਿਆਰੇ ਪਿਆਰੇ ਜੇ ਸੂਟ ਹੈ ਜੀ, ਚੈੱਕ ਕਰੋ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਪਿਆਰੇ ਸੂਟ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ। ਕਾਟਨ ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਹੀ ਪਿਆਰੀ, ਬਿਊਟੀਫੁਲ ਪ੍ਰਿੰਟ ਹੋਇਆ ਵਾ, ਨਾਲ ਵਰਕ ਹੋਇਆ ਵਾ ਥੋੜਾ ਥੋੜਾ। ਬਾਟਮ ਤੁਹਾਨੂੰ ਬਿਲਕੁਲ ਕਾਟਨ ਦੀ ਮਿਲੂਗੀ। ਦੁਪੱਟਾ ਤੁਹਾਨੂੰ four side lace cut work ਮਿਲੂਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਸੂਟ ਦਾ ਪ੍ਰਾਈਸ ਹੈਗਾ ਜੀ ਪੰਦਰਾਂ ਸੌ ਅੱਸੀ। ਪੰਦਰਾਂ ਸੌ ਅੱਸੀ ਸੂਟ ਦਾ ਪ੍ਰਾਈਸ ਹੈ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਕਲਰ ਆਪਸ਼ਨ ਚੈੱਕ ਕਰੋ ਜੀ ਕਿੰਨੇ ਆ ਇਹਦੇ ਵਿੱਚ। ਕਲਰ ਆਪਸ਼ਨ ਹੈਗੇ ਆ ਇਹਦੇ ਵਿੱਚ ਚਾਰ, ਚਾਰ ਕਲਰ ਮਿਲ ਜਾਣਗੇ ਤੁਹਾਨੂੰ, ਬਹੁਤ ਜ਼ਿਆਦਾ ਸੋਹਣੇ ਚਾਰ ਕਲਰ ਮਿਲਣਗੇ ਜੀ, ਬਹੁਤ ਜ਼ਿਆਦਾ ਸੋਹਣੇ। ਪੰਦਰਾਂ ਸੌ ਅੱਸੀ ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ ਪੰਦਰਾਂ ਸੌ ਅੱਸੀ। ਸੂਟਾਂ ਦੇ ਕਲਰ ਤੇ ਡਿਜ਼ਾਈਨ ਚੈੱਕ ਕਰੀ ਜਾਓ। ਅਗਲਾ ਸੂਟ ਚੈੱਕ ਕਰੋ ਜੀ। ਔਰਗੈਂਜਾ ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਹੀ ਜ਼ਿਆਦਾ ਸੋਹਣੀ। ਔਰਗੈਂਜਾ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਪਿਆਰਾ। ਡਿਜੀਟਲ ਪ੍ਰਿੰਟ ਬਹੁਤ ਸੋਹਣਾ ਨਾਲ ਹੋਇਆ ਵਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਬਾਈ ਸੌ ਰੁਪਿਆ। ਗੋਟਾ ਪੱਟੀ ਦਾ ਕੰਮ ਹੋਇਆ ਵਾ ਜੀ, ਸੌਰੀ ਗਲਤ ਕਿਹਾ ਹੋਇਆ, ਡਿਜੀਟਲ ਪ੍ਰਿੰਟ ਨਹੀਂ ਹੈ, ਗੋਟਾ ਪੱਟੀ ਦਾ ਕੰਮ ਹੋਇਆ ਵਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਬਾਈ ਸੌ ਰੁਪਿਆ। ਬਾਈ ਸੌ ਰੁਪਏ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ ਮਿਲੂਗਾ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਜਿਹੜਾ ਬਲੈਕ ਜਿਹਾ ਬਲੂ ਹੁੰਦਾ ਜੀ, ਇਹਦਾ ਉਹ ਕਲਰ ਹੈ। ਇੱਕ ਬਲੈਕ ਜਿਹਾ ਬਲੂ ਨਹੀਂ ਹੁੰਦਾ, ਉਹ ਕਲਰ ਹੈ। ਬਾਕੀ ਕਲਰ ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਲਾਈਟ ਜਿਹਾ ਕਲਰ ਹੈ, ਬਹੁਤ ਹੀ ਪਿਆਰਾ। ਸੂਟ ਦੀ ਲੁੱਕ ਬਣ ਕੇ ਬਹੁਤ ਜ਼ਿਆਦਾ ਸੋਹਣੀ ਆਉਣੀ ਆ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਪਿਆਰਾ ਤੁਹਾਨੂੰ ਔਰਗੈਂਜਾ ਸਿਲਕ ਦਾ ਅਨਸਟਿਚ ਸੂਟ ਮਿਲੂਗਾ, ਬਹੁਤ ਸੋਹਣਾ। ਬਾਟਮ ਤੁਹਾਨੂੰ ਸੰਤੂਨ ਦੀ ਮਿਲੂਗੀ ਢਾਈ ਮੀਟਰ, ਦੁਪੱਟਾ ਤੁਹਾਨੂੰ ਔਰਗੈਂਜਾ ਦਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਪੰਦਰਾਂ ਸੌ ਪੰਜਾਹ, ਪੰਦਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਲਾਈਟ ਜਿਹਾ ਕਲਰ ਹੈ ਸੂਟ ਦਾ, ਬਹੁਤ ਜ਼ਿਆਦਾ ਸੋਹਣਾ। ਇੱਦਾਂ ਦੇ ਸੂਟ ਵੇਅਰ ਕਰੇ ਵੇ ਬਹੁਤ ਸੋਹਣੇ ਲੱਗਦੇ ਆ। ਇਹਦੇ ਨਾਲ ਡਾਰਕ ਡਾਰਕ ਮੇਕਅਪ ਕਰਿਆ ਵਾ ਹੋਵੇ ਤਾਂ ਸੂਟ ਬਣ ਕੇ ਬਹੁਤ ਜ਼ਿਆਦਾ ਸੋਹਣਾ ਆਉਂਦਾ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ ਉਹ ਸਾਡਾ WhatsApp number ਹੈ ਜੀ। ਉਸ ਤੇ ਤੁਸੀਂ ਆਪਣੀ ਸ਼ੋਪਿੰਗ ਪਿਕ ਭੇਜ ਸਕਦੇ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਬਾਏ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਇੱਕ ਬਲੈਕ ਕਲਰ ਚੈੱਕ ਕਰੋ, ਬਹੁਤ ਸੋਹਣਾ ਨੈਕ ਦਾ ਡਿਜ਼ਾਈਨ ਬਣੂਗਾ। ਅਗਲਾ ਕਲਰ ਹੈਗਾ ਜੀ ਔਰੇਂਜ ਕਲਰ, ਇਹ ਵੀ ਬਹੁਤ ਜ਼ਿਆਦਾ ਸੋਹਣਾ, ਜਿਹੜਾ ਕਿ ਬਹੁਤ ਟ੍ਰੈਂਡ 'ਚ ਹੈ ਜੀ। ਕਲਰ ਸਾਰੇ ਹੀ ਬਹੁਤ ਸੋਹਣੇ ਆ ਜੀ, ਕੋਈ ਕਲਰ ਇਹਦੇ 'ਚੋਂ ਛੱਡਣ ਵਾਲਾ ਨਹੀਂ ਹੈਗਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਦੇਖੋ ਲਾਈਟ ਫਰੋਜੀ ਕਲਰ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਸੋਹਣਾ ਸੂਟ ਹੈ ਜੀ। ਔਰਗੈਂਜਾ ਦੀ ਤੁਹਾਨੂੰ ਸ਼ਰਟ ਮਿਲੂਗੀ ਜੀ, ਡਿਜ਼ਾਈਨਰ ਦੁਪੱਟਾ ਮਿਲੂਗਾ, ਸੰਤੂਨ ਦੀ ਤੁਹਾਨੂੰ ਬਾਟਮ ਮਿਲੂਗੀ। ਸੂਟ ਦਾ ਪ੍ਰਾਈਸ ਹੈਗਾ ਏ ਜੀ ਅਠਾਰਾਂ ਸੌ ਪਝੱਤਰ, ਅਠਾਰਾਂ ਸੌ ਪਝੱਤਰ ਸੂਟ ਦਾ ਪ੍ਰਾਈਜ਼ ਹੈ ਜੀ। ਪੂਰਾ ਤੁਹਾਨੂੰ ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ, ਇੱਦਾਂ ਦੀ ਗੱਲ ਨਹੀਂ ਹੈ ਦੁਪੱਟਾ ਛੋਟਾ ਜਿਹਾ ਮਿਲੂਗਾ ਜੀ, ਪੂਰਾ ਤੁਹਾਨੂੰ ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ ਜੀ। ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸੋਹਣਾ ਸਰਦਾਰੀ ਜਿਹਾ ਸੂਟ ਹੈ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਹੀ ਪਿਆਰੀ ਆਉਣੀ ਹੈ ਜੀ। ਬਹੁਤ ਪਿਆਰਾ ਸਰਦਾਰੀ ਜਿਹਾ ਸੂਟ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਲੈਕ ਕਲਰ ਦਾ। ਬਲੈਕ ਕਲਰ ਦਾ ਸੂਟ ਹੈ ਜੀ, ਬਹੁਤ ਸੋਹਣਾ, ਨਾਲ ਕਲਰਫੁੱਲ ਫਲਾਵਰ ਬਣਿਆ ਹੋਇਆ ਜੀ, ਬਹੁਤ ਪਿਆਰਾ। ਵਿਸਕੋਸ ਮੰਡਾਲ ਸਿਲਕ ਦਾ ਸੂਟ ਹੈ ਜੀ, ਬਲੈਕ ਕਲਰ ਦਾ। ਬਾਟਮ ਨਾਲ ਮਿਲੂਗੀ ਤੁਹਾਨੂੰ ਮੰਡਾਲ ਦੀ, ਬਹੁਤ ਸੋਹਣੀ, ਤੇ ਦੁਪੱਟਾ ਵੀ ਤੁਹਾਨੂੰ ਵਿਸਕੋਸ ਮੰਡਾਲ ਦਾ ਮਿਲੂਗਾ ਸਿਲਕ ਦਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਪੰਦਰਾਂ ਸੌ, ਪੰਦਰਾਂ ਸੌ ਰੁਪਈਆ, ਪੰਦਰਾਂ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ ਵਿਦ ਸ਼ਿਪਿੰਗ। ਪੰਦਰਾਂ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ with shipping. Colour option check ਕਰੋ ਜੀ, ਇਹਦੇ ਵਿੱਚ ਤੁਹਾਨੂੰ ਚਾਰ ਜਾਂ ਪੰਜ ਕਲਰ ਮਿਲ ਜਾਣਗੇ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਉਹ ਤੁਸੀਂ ਬਾਈ ਕਰ ਸਕਦੇ ਜੀ। ਬਹੁਤ ਪਿਆਰੇ ਪਿਆਰੇ ਮੰਡਾਲ ਸਿਲਕ ਦਾ ਸੂਟ ਹੈ ਜੀ, ਕਲਰ ਵੀ ਬਹੁਤ ਪਿਆਰੇ ਪਿਆਰੇ ਹੈ ਜੀ। ਜਿਹੜਾ ਤੁਹਾਡੇ ਕੋਲ ਕਲਰ ਨਹੀਂ ਹੈਗਾ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ।
ਮੰਡਾਲ ਸਿਲਕ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਹੀ ਪਿਆਰਾ। ਨੈਕ ਤੇ ਤੁਹਾਨੂੰ ਵਰਕ ਮਿਲੂਗਾ, ਢਾਈ ਮੀਟਰ ਦੀ ਸ਼ਰਟ ਮਿਲੂਗੀ ਜੀ, ਢਾਈ ਮੀਟਰ ਦੀ ਨਾਲ ਬਾਟਮ ਮਿਲੂਗੀ, ਦੁਪੱਟਾ ਤੁਹਾਨੂੰ ਪਿਓਰ ਔਰਗੈਂਜਾ ਦਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਸਾਢੇ ਸਤਾਰਾਂ ਸੌ ਰੁਪਈਆ, ਸਾਢੇ ਸਤਾਰਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਉਸ ਨੰਬਰ ਤੇ ਤੁਸੀਂ ਸੂਟ ਦੀ ਪਿਕ ਸੈਂਡ ਕਰੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਬਾਏ ਕਰੋ ਜੀ। ਦੁਪੱਟਾ ਬਹੁਤ ਪਿਆਰਾ, ਇਹਦੇ ਨਾਲ ਬਨਾਰਸੀ ਸਟਾਈਲ ਰੱਖਿਆ ਗਿਆ। ਅਗਲੇ ਸੂਟ ਚੈੱਕ ਕਰੋ ਜੀ, ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ, ਪਿਓਰ ਕਾਟਨ ਦਾ, ਪਿਓਰ ਕਾਟਨ ਦਾ ਤੁਹਾਨੂੰ ਸੂਟ। ਬਾਟਮ ਤੇ ਤੁਹਾਨੂੰ ਬਹੁਤ ਹੀ ਪਿਆਰਾ ਵਰਕ ਮਿਲੂਗਾ ਜੀ, ਨੈਕ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ, ਟਾਈ ਐਂਡ ਡਾਈ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਾਢੇ ਚੌਦਾਂ ਸੌ ਰੁਪਈਆ, ਸਾਢੇ ਚੌਦਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ ਜੀ, ਤਿੰਨ ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ। ਬਹੁਤ ਸੋਹਣੀ ਸੂਟ ਦੀ ਲੁੱਕ ਬਣ ਕੇ ਆਉਣੀ ਹੈ ਜੀ। ਬਾਟਮ ਨਾਲ ਡਾਰਕ ਰੱਖੀ ਵੀ ਆ, ਦੁਪੱਟਾ ਸ਼ਰਟ ਨਾਲ ਲਾਈਟ ਰੱਖੇ ਹੋਏ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲਾ ਸੂਟ ਬਹੁਤ ਹੀ ਪਿਆਰਾ ਸੂਟ ਹੈ ਜੀ, ਵਿਸਕੋਸ ਔਰਗੈਂਜਾ ਦਾ ਨਾਲ ਤੁਹਾਨੂੰ ਸ਼ਰਟ ਰੱਖੀ ਵੀ ਹੈ ਜੀ, ਵਿਸਕੋਸ ਔਰਗੈਂਜਾ ਦਾ ਹੀ ਤੁਹਾਡਾ ਨਾਲ ਦੁਪੱਟਾ ਹੋਊਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਸਾਢੇ ਉੱਨੀ ਸੌ ਰੁਪਈਆ, ਸਾਢੇ ਉੱਨੀ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਦੁਪੱਟੇ ਤੇ ਤੁਹਾਨੂੰ ਬਹੁਤ ਪਿਆਰਾ ਨੈਕ ਬਣਿਆ ਹੋਇਆ, ਦੁਪੱਟੇ ਤੇ ਬਹੁਤ ਪਿਆਰੀ ਲੈਸ ਲੱਗੀ ਹੋਈ ਹੈ ਜੀ। ਸਰਦਾਰੀ ਜੇ ਕਲਰ ਦੇ ਸੂਟ ਹੈ ਜੀ, ਚੈੱਕ ਕਰੋ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ, ਸੂਟ ਬਹੁਤ ਪਿਆਰੇ ਆ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਸੋਹਣਾ ਜੀ ਜਾਮ ਕਾਟਨ ਦਾ ਸੂਟ ਹੈ ਜੀ, ਨੈਕ ਤੇ ਵਰਕ ਹੈ ਜੀ, ਬਹੁਤ ਸੋਹਣਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਾਢੇ ਬਾਰਾਂ ਸੌ ਰੁਪਈਆ। ਦੁਪੱਟੇ ਤੇ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਆ, ਕਲਰ ਆਪਸ਼ਨ ਬਹੁਤ ਸੋਹਣੇ ਸੋਹਣੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰਾ ਇੱਕ ਕਾਲਸਪਰ ਮਹਿਰੂਨ ਹੁੰਦਾ, ਉਹ ਵਾਲਾ ਕਲਰ ਹੈ ਜੀ। ਇਹ ਕਲਰ ਨਾ ਕਦੇ ਕਦੇ ਜੇ ਮਿਲਦਾ, ਬਹੁਤ ਸੋਹਣਾ, ਸੱਚੀ ਕਹਿਣੀ ਹੈ ਜੀ। ਇਹ ਸੂਟ ਮੈਨੂੰ ਬਹੁਤ ਪਸੰਦ ਆਉਂਦੇ ਆ ਐਵੇਂ ਦੇ, ਜਿਹੜਾ ਕਾਲਸਪਰ ਮਹਿਰੂਨ ਹੋਵੇ, ਇਹ ਵੇਅਰ ਕਰਿਆ ਵਾ ਬਹੁਤ ਪਿਆਰਾ ਲੱਗਦਾ ਜੀ। ਸੂਟ ਦਾ ਪ੍ਰਾਈਜ਼ ਵੀ ਬਹੁਤ ਘੱਟ ਹੈ, ਸੂਟ ਦੀ ਲੁੱਕ ਵੀ ਬਹੁਤ ਸੋਹਣੀ ਆ, ਸੂਟ ਦਾ ਸਟੱਫ ਵੀ ਬਹੁਤ ਸੋਹਣਾ ਹੈ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਇਹ ਸੂਟ ਪਸੰਦ ਹੋਵੇ ਤਾਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਕੋਟੇ ਦਾ ਸੂਟ ਹੈ, ਕੋਟੇ ਦਾ ਹੀ ਨਾਲ ਦੁਪੱਟਾ ਲਾਇਆ ਹੋਇਆ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸੋਲਾਂ ਸੌ ਰੁਪਈਆ, ਸੋਲਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਇੱਕ ਹੋਰ ਜ਼ਰੂਰੀ ਗੱਲ ਜੀ, ਜੇ ਮੇਰੀ ਕੋਈ ਭੈਣ ਸਾਡੇ ਨਾਲ ਘਰ ਬੈਠ ਕੇ ਕੱਪੜੇ ਦਾ ਕੰਮ ਕਰਨਾ ਚਾਹੁੰਦੀ ਆ ਤਾਂ ਸਾਨੂੰ ਜ਼ਰੂਰ ਫੋਨ ਕਰ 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 ਸਕਦੀ ਆ, ਕਿਉਂਕਿ ਅਸੀਂ ਉਹਨੂੰ ਉਹ ਕੋਈ ਕੱਪੜੇ ਦਾ ਕੰਮ ਕਰਨਾ ਚਾਹੁੰਦੀ ਆ, ਸਾਡੇ ਨਾਲ ਮਿਲ ਕੇ ਕਰ ਸਕਦੀ ਹੈ ਜੀ। ਤੁਸੀਂ ਆਪਣਾ ਇਹਦੇ ਬਾਰੇ ਹੋਰ ਨੌਲੇਜ ਲੈਣ ਲਈ ਤੁਸੀਂ ਮੈਨੂੰ ਕਾਲ ਕਰ ਸਕਦੇ ਆ ਜੀ। ਜੇ ਮੇਰੀ ਭੈਣ ਕੋਈ ਘਰ ਵਿੱਚ ਫ੍ਰੀ ਬੈਠੀ ਆ, ਇੰਟਰਸਟਿੰਗ ਹੈ ਕੰਮ ਕਰਨ ਦਾ, ਤਾਂ ਮੈਨੂੰ ਕਾਲ ਕਰਕੇ ਮੇਰੇ ਨਾਲ ਗੱਲ ਕਰ ਸਕਦੀ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਜੇ ਸੂਟ ਹੈ ਜੀ ਕੋਟੇ ਦੇ।
ਕੋਟੇ ਦੇ ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਹੀ ਘੱਟ ਰੇਟ ਹੈ ਜੀ। ਜਿਹੜੇ ਜਿਹੜੇ ਰੇਟ ਨਾਲ ਮੈਂ ਤੁਹਾਨੂੰ ਸੂਟ ਦੇ ਰਹੀ ਹਾਂ, ਮਾਰਕੀਟ ਵਿੱਚ ਜਿੰਨਾ ਮਰਜ਼ੀ ਪਤਾ ਕਰ ਲਿਓ, ਤੁਹਾਨੂੰ ਖੁਦ ਨੂੰ ਪਤਾ ਲੱਗ ਜਾਣਾ ਵੀ ਸਾਡਾ ਪ੍ਰਾਈਸ ਕਿੰਨਾ ਘੱਟ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਮਸਲੀਨ ਸੂਟ ਹੈ, ਦੁਪੱਟਾ ਵੀ ਮਸਲੀਨ ਦਾ, ਬਾਟਮ ਤੇ ਬਹੁਤ ਪਿਆਰਾ ਵਰਕ ਹੋਇਆ ਵਾ ਜੀ। ਸੂਟ ਦਾ ਪ੍ਰਾਈਸ ਹੈਗਾ ਹੈ ਜੀ ਤੇਰਾਂ ਸੌ ਪਚਾਨਵੇਂ। ਤੇਰਾਂ ਸੌ ਪਚਾਨਵੇਂ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਮਸਲੀਨ ਦਾ ਸੂਟ ਦੇ ਰਹੇ ਹਾਂ। ਦੁਪੱਟਾ ਪੂਰਾ ਵਰਕ ਹੋਇਆ ਵਾ ਜੀ, ਬਾਟਮ ਤੇ ਵੀ ਵਰਕ ਮਿਲੂਗਾ, ਸਲੀਵਸ ਤੇ ਵੀ ਵਰਕ ਮਿਲੂਗਾ। ਕਲਰ ਆਪਸ਼ਨ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਕਲਰ ਹੈ ਜੀ। ਮੇਰਾ ਤੁਹਾਨੂੰ ਕਹਿਣ ਦਾ ਮਤਲਬ ਇਹ ਹੈ ਜੀ, ਕੋਈ ਭੈਣ ਨੂੰ ਮਤਲਬ ਜ਼ਰੂਰਤ ਹੈ, ਉਹ ਘਰ ਵਿੱਚ ਬੈਠ ਕੇ ਕੱਪੜੇ ਦਾ ਕੰਮ ਕਰ ਸਕਦੀ ਹੈ ਜੀ। ਉਹ ਮੇਰਾ ਜਿਹੜਾ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਹਦੇ ਤੇ ਮੇਰੇ ਨਾਲ ਗੱਲ ਕਰ ਸਕਦੀ ਆ। ਅਸੀਂ ਤੁਹਾਨੂੰ ਜਿੰਨੀਆਂ ਤੁਹਾਡੀ ਹੈਲਪ ਹੋਈ ਉਨੀ ਕਰ ਸਕਦੇ ਹਾਂ ਜੀ। ਮੈਂ ਤੁਹਾਨੂੰ ਡਿਟੇਲ ਵਿੱਚ ਫੋਨ ਤੇ ਦੱਸ ਦੂੰਗੀ ਵੀ ਤੁਸੀਂ ਕੰਮ ਕਿੱਦਾਂ ਕਰ ਸਕਦੇ ਆ ਜੀ, ਠੀਕ ਹੈ। ਜ਼ਰੂਰ ਕਿਸੇ ਭੈਣ ਨੂੰ ਕੋਈ ਨੀਡ ਹੁੰਦੀ ਹੈ ਕੰਮ ਦੀ, ਉਹ ਕਿਸੇ ਨਾਲ ਨਹੀਂ ਡਿਸਕਸ ਕਰ ਸਕਦੀ, ਤੁਸੀਂ ਟੈਨਸ਼ਨ ਫਰੀ ਹੋ ਕੇ ਮੇਰੇ ਨਾਲ ਫੋਨ ਤੇ ਗੱਲ ਕਰ ਸਕਦੇ ਆ ਜੀ, ਠੀਕ ਹੈ। ਬਹੁਤ ਹੀ ਸੋਹਣੇ ਸੋਹਣੇ ਸੂਟ ਹੈ ਜੀ। ਦੇਖੋ ਜੀ, ਆਪਾਂ ਕਿਸੇ ਦੀ ਹੈਲਪ ਕਰਦੇ ਆ ਨਾ, ਪਰਮਾਤਮਾ ਆਪਣੀ ਹੈਲਪ ਆਪ ਕਰਦਾ। ਕਰਨ ਕਰਾਉਣ ਵਾਲਾ ਜੀ ਪਰਮਾਤਮਾ ਹੈ। ਇੱਕ ਆਪਾਂ ਬੰਦਾ ਇੱਕ ਦੂਜੇ ਦਾ ਸਹਾਰਾ ਬਣ ਜਾਈਏ ਨਾ, ਤਾਂ ਅਗਲੇ ਨੂੰ ਹੈਲਪ ਮਿਲ ਜਾਂਦੀ ਹੈ, ਠੀਕ ਹੈ। ਕਈ ਮੇਰੀਆਂ ਭੈਣਾਂ ਚਾਹੁੰਦੀਆਂ ਹੁੰਦੀਆਂ, ਪਰ ਉਹਨਾਂ ਨੂੰ ਮਤਲਬ ਕਿ ਇਹ ਨਹੀਂ ਹੁੰਦਾ ਵੀ ਅਸੀਂ ਕਿੱਦਾਂ ਕਰੀਏ, ਕਿੱਦਾਂ ਨਾ ਕਰੀਏ। ਦੇਖੋ ਜੀ, ਮੈਂ ਹਮੇਸ਼ਾ ਇਹ ਰੱਖਦੀ ਹਾਂ, ਮੈਂ ਕਦੇ ਵੀ ਕਿਸੇ ਨੂੰ ਗਲਤ ਰਾਏ ਨਹੀਂ ਦਿੰਦੀ। ਜੇ ਕੋਈ ਕੰਮ ਕਰਨਾ ਚਾਹੁੰਦਾ, ਕਦੇ ਇਹ ਨਹੀਂ ਸੋਚਿਆ ਹੈਗਾ ਵੀ ਇਹ ਨਾ ਕਰੇ, ਨਾ, ਮੈਂ ਕਹਿੰਦੀ ਹਾਂ ਕਰੋ। ਹਰ ਨੇ ਆਪਣੇ ਭਾਗਾਂ ਦਾ ਖਾਣਾ ਹੈ ਜੀ। ਦੇਖੋ, ਜੋ ਮੇਰੇ ਭਾਗਾਂ 'ਚ ਉਹ ਮੇਰੇ ਕੋਲ ਆ ਜਾਣਾ, ਜੋ ਤੁਹਾਡੇ ਕੋਲ ਹੈ ਜੀ ਉਹ ਤੁਹਾਡੇ ਕੋਲ ਚਲ ਜਾਣਾ ਹੈ, ਠੀਕ ਹੈ। ਇਸ ਕਰਕੇ ਜੇ ਕਿ ਮੇਰੀ ਕੋਈ ਭੈਣ, ਮੇਰੀ ਕੋਈ ਬੱਚੀ, ਮੇਰੀ ਕੋਈ ਬਜ਼ੁਰਗ ਆਂਟੀ ਘਰ ਬੈਠ ਕੇ ਕੱਪੜੇ ਦਾ ਕੰਮ ਕਰਨਾ ਚਾਹੁੰਦੀ ਹੈ, ਤਾਂ ਜ਼ਰੂਰ ਮੇਰੇ ਨਾਲ ਸੰਪਰਕ ਕਰਿਓ, ਮੈਂ ਤੁਹਾਡੀ ਪੂਰੀ ਹੈਲਪ ਕਰੂੰਗੀ ਜੀ, ਠੀਕ ਹੈ। ਇਹ ਜਿਹੜੇ ਤੁਸੀਂ ਡੰਮੀ ਤੇ ਸੂਟ ਦੇਖੇ ਆ ਜੀ, ਪੀਕੌਕ ਬਣੇ ਵੇ ਜੀ, ਇਹਦਾ ਰੇਟ ਹੈਗਾ ਜੀ ਸਾਢੇ ਅਠਾਰਾਂ ਸੌ ਰੁਪਈਆ। ਆਪਣਾ ਗੱਲਾਂ ਬਾਤਾਂ ਵਿੱਚ ਸੂਟ ਵੀ ਲੰਘ ਗਏ, ਕਈ ਕਲਰ ਵੀ ਲੰਘ ਗਏ, ਤਾਂ ਕਰਕੇ ਮੈਂ ਤੁਹਾਨੂੰ ਦੱਸਿਆ ਇਹਦਾ ਹੈਗਾ ਸਾਢੇ ਅਠਾਰਾਂ ਸੌ ਰੁਪਈਆ ਬਲੈਕ ਸੂਟ ਦਾ ਵੀ, ਤੇ ਜਿਹੜੇ ਪਹਿਲਾਂ ਪੀਕੌਕ ਵਾਲੇ ਸਾਰੇ ਸੂਟ ਡੰਮੀ ਦੇ ਪਾਏ ਵੇ ਲੰਘੇ ਆ ਜੀ, ਠੀਕ ਹੈ। ਬਹੁਤ ਹੀ ਪਿਆਰਾ ਤੁਹਾਨੂੰ ਮਸਲੀਨ ਦਾ ਸੂਟ ਮਿਲੂਗਾ, ਮਸਲੀਨ ਦਾ ਹੀ ਦੁਪੱਟਾ ਹੈ ਜੀ ਸੂਟ ਦਾ। ਤੁਸੀਂ ਜੇ ਕੋਈ ਕੱਪੜੇ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਆ ਤਾਂ ਜ਼ਰੂਰ ਸਾਨੂੰ ਗੱਲ ਕਰ ਸਕਦੇ ਆ। ਤੁਸੀਂ ਕੰਮ ਘਰ ਬੈਠੇ ਸਟਾਰਟ ਕਰ ਸਕਦੇ ਆ ਜੀ, ਤੁਹਾਨੂੰ ਕਿਤੇ ਜਾਣ ਦੀ ਵੀ ਲੋੜ ਨਹੀਂ ਹੈਗੀ। ਮੈਂ ਤੁਹਾਡੀ ਪੂਰੀ ਹੈਲਪ ਕਰੂੰਗੀ, ਜਿੰਨਾ ਹੋ ਸਕੇ ਅਸੀਂ ਤੁਹਾਡੀ ਵੱਧ ਚੜ੍ਹ ਕੇ ਹੈਲਪ ਕਰੂੰਗੇ ਜੀ, ਠੀਕ ਹੈ। ਸੂਟ ਨਾਲ ਦੀ ਨਾਲ ਦੇਖੀ ਜਾਇਓ ਜੀ, ਗੱਲਾਂ ਵਿੱਚ ਕਿਤੇ ਸੂਟ ਦੇਖਣੇ ਨਾ ਭੁੱਲ ਜਿਓ। ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਦੇਖੋ, ਤੁਹਾਡਾ ਕੁਛ ਨਹੀਂ ਜਾਣਾ, ਮੈਨੂੰ ਬਹੁਤ ਜ਼ਿਆਦਾ ਇਹਦੀ ਸਪੋਰਟ ਮਿਲ ਜਾਂਦੀ ਹੈ ਜਦ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿੰਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਲੈ ਕੇ ਆਉਂਦੇ ਆ। ਬਹੁਤ ਕੁਛ ਤੁਸੀਂ ਸੋਚਦੇ ਹੋਵੋਗੇ ਵੀਡੀਓ ਬਣਾਉਣੀ ਬਹੁਤ ਆਸਾਨ ਹੈ, ਬਿਲਕੁਲ ਨਹੀਂ ਜੀ। ਪਹਿਲਾਂ ਤੁਹਾਡੇ ਵਾਸਤੇ ਸੂਟ ਸਿਲੈਕਟ ਕਰਨੇ, ਇਹ ਵੀਡੀਓ ਵਿੱਚ ਮੈਂ ਸੂਟ ਪਹਿਲਾਂ ਪਾਇਆ ਵਾ, ਇਹ ਚੈੱਕ ਕਰਨਾ ਜੀ। ਉਸ ਤੋਂ ਬਾਅਦ ਅਸੀਂ ਸੂਟ ਪਾਉਂਦੇ ਆ, ਫਿਰ ਹਰੇਕ ਹਰੇਕ ਦੀ ਚੁਆਇਸ ਦਾ ਧਿਆਨ ਰੱਖਣਾ। ਦੇਖੋ ਜੀ, ਹਾਂ, ਇਹ ਨਹੀਂ ਵੀ ਹੁਣ ਮੈਂ ਇਹ ਨਹੀਂ ਹੈ, ਮੈਨੂੰ ਹਰ ਇੱਕ ਦੇ ਕਲਰ, ਹਰ ਇੱਕ ਦੀ ਚੁਆਇਸ ਦਾ ਧਿਆਨ ਰੱਖਣਾ ਪੈਂਦਾ ਜੀ। ਬਹੁਤ ਹੀ ਪਿਆਰੇ ਪਿਆਰੇ ਸਾਡੇ ਸੂਟ ਹੁੰਦੇ ਆ, ਜ਼ਰੂਰ ਵੱਧ ਤੋਂ ਵੱਧ ਸਪੋਰਟ ਕਰਿਓ ਜੀ।
ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਜੀ। ਜਿਹੜਾ ਸੂਟ ਤੁਹਾਡੇ ਪਸੰਦ ਆਉਂਦਾ, ਤੁਹਾਨੂੰ ਰੇਟ ਦਾ ਨਹੀਂ ਪਤਾ ਲੱਗਦਾ, ਕਈ ਵਾਰ ਜੀ ਇਹ ਹੁੰਦਾ ਕਿ ਮੇਰੇ ਤੋਂ ਵੀ ਗਲਤ ਬੋਲ ਹੋ ਜਾਂਦਾ, ਪਰ ਤੁਸੀਂ ਇੱਕ ਵਾਰ ਫੋਨ ਕਰਕੇ ਜਾਂ ਸੂਟ ਬੁੱਕ ਕਰਨਾ ਜੀ, ਰੇਟ ਕਨਫਰਮ ਕਰ ਸਕਦੇ ਹਾਂ, ਕੱਪੜਾ ਕਨਫਰਮ ਕਰ ਸਕਦੇ ਹਾਂ ਜੀ। ਉਹ ਤੋਂ ਬਾਅਦ ਤੁਸੀਂ ਆਪਣਾ ਸੂਟ ਡਨ ਕਰਿਆ ਕਰੋ ਜੀ, ਕਿਉਂਕਿ ਦੇਖੋ ਹਰੇਕ ਦੀ ਮਿਹਨਤ ਦੀ ਕਮਾਈ ਆ, ਠੀਕ ਹੈ ਜੀ। ਹਰੇਕ ਆਪਣਾ ਪੈਸਾ ਸਹੀ ਜਗ੍ਹਾ ਲਾਉਣਾ ਚਾਹੁੰਦਾ ਜੀ। ਮੈਂ ਤੁਹਾਨੂੰ ਕੱਪੜੇ ਬਾਰੇ ਐਨ ਜੋ ਕੱਪੜਾ ਜਿਹੜਾ ਕੱਪੜਾ ਹੁੰਦਾ ਜੀ ਮੈਂ ਉਹ ਦੱਸੂੰਗੀ। ਜਿਹੜਾ ਕੱਪੜਾ ਇਹ ਨਹੀਂ ਹੈ ਵੀ ਤੁਹਾਨੂੰ ਪਿੱਕ ਵਿੱਚ ਦਿਖਾਉਂਗੀ ਕੁਛ ਹੋਰ, ਤੁਹਾਨੂੰ ਭੇਜੂੰਗੀ ਕੁਛ ਹੋਰ, ਇਹ ਕਦੇ ਨਹੀਂ ਹੋਊਗਾ ਜੀ। ਕਿਉਂਕਿ ਮੈਂ ਉਹੀ ਚੀਜ਼ ਤੁਹਾਨੂੰ ਦੱਸੂੰਗੀ, ਜਿਹੜੀ ਚੀਜ਼ ਬਹੁਤ ਜ਼ਿਆਦਾ ਵਧੀਆ ਹੋਊਗੀ ਉਹਨੂੰ ਦੱਸੂੰਗੀ ਇਹ ਬਹੁਤ ਜ਼ਿਆਦਾ ਵਧੀਆ। ਜਿਹੜੀ ਚੀਜ਼ ਹੋਊਗੀ ਸੌ ਸੌ ਜੀ ਜੀ ਇੰਨਾ ਰੇਟ ਹੈ, ਇੰਨੀ ਕੁ ਚੀਜ਼ ਹੈ। ਬਾਕੀ ਜੀ ਦੇਖੋ ਜੇਬ ਤੁਹਾਡੀ, ਚੁਆਇਸ ਤੁਹਾਡੀ, ਮੇਰਾ ਤੁਹਾਨੂੰ ਤਾਂ ਕੱਪੜੇ ਬਾਰੇ ਦੱਸਣਾ ਬਹੁਤ ਜ਼ਰੂਰੀ ਹੈ ਜੀ। Thank you so much. ਇੱਦਾਂ ਹੀ ਮੇਰੀ ਵੀਡੀਓ ਨੂੰ ਪਿਆਰ ਕਰਦੇ ਰਹੋ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਜੀ।